ਜਿਹੜਾ ਅੱਜ ਵਿਰਸਾ ਵਿਹਾਰ ਵਿਖੇ ਇਕੱਠ ਹੋਇਆ ਪੱਤਰਕਾਰ ਭਾਈਚਾਰੇ ਦਾ, ਤੇ ਇਹਨੂੰ ਆਪਾਂ ਕਿਸ ਨਜ਼ਰ ਨਾਲ ਵੇਖਦੇ ਹਾਂ ਤੇ ਇਹਨਾਂ ਦੀਆਂ ਕੀ ਮੰਗਾਂ ਸੀ?
ਵੇਖੋ, ਮੰਗ ਇਹ ਆ ਵੀ ਕੁਝ ਪੱਤਰਕਾਰਾਂ ਦੇ ਕੁਝ ਚੈਨਲ ਵੀ ਬੰਦ ਕਰਾਏ ਗਏ ਨੇ। ਜੇ YouTube channel ਸੀ, YouTube channel ਨੇ ਆ ਕੇ ਸਾਡੀਆਂ ਸਰਕਾਰਾਂ ਦੀ ਤੇ ਪੋਲੀਟੀਕਲ ਪਾਰਟੀਆਂ ਦੀ ਫੜ ਕੇ ਜਿੱਦਾਂ ਛਿੱਲ ਲਾਈ ਆ, ਜਿਸ ਤਰੀਕੇ ਨਾਲ ਦੀ ਅਸਲੀ ਸਾਹਮਣੇ ਕੀਤੀ ਆ, ਇਸ ਲਈ ਇਹ ਵਧਾਈ ਦੇ ਪਾਤਰ ਨੇ। ਉਹ ਕੁਝ ਪੱਤਰਕਾਰਾਂ ਤੇ ਪਰਚੇ ਦਰਜ ਕੀਤੇ ਸਾਡੀ ਸਰਕਾਰ ਨੇ। ਗੱਲ ਤੇ ਸੀ ਵੀ ਤੁਹਾਡੇ ਕੋਲ ਰਡਾਰ ਰਾਹੀਂ ਅਗਲਿਆਂ ਨੇ ਆਪਣਾ ਲੈ ਲਿਆ ਸਭ ਕੁਝ, ਵੀ ਤੁਹਾਡਾ ਹੈਲੀਕਾਪਟਰ ਕਿੱਥੇ ਗਿਆ। ਹੈਲੀਕਾਪਟਰ ਦੀ ਦੁਰਵਰਤੋਂ ਸਿਰਫ ਮੈਂ ਜੇ ਕਹਾਂ ਆਮ ਆਦਮੀ ਪਾਰਟੀ 'ਚ ਨਹੀਂ, ਪਹਿਲਾਂ ਵੀ ਦੁਰਵਰਤੋਂ ਹੁੰਦੀ ਰਹੀ ਹੈ। ਤੁਸੀਂ ਕਈ YouTube channel ਤੇ ਸੁਣ ਲਿਓ, ਸੁੱਖੀ ਰੰਧਾਵਾ ਕੀ ਕਹਿੰਦਾ। ਸੁੱਖੀ ਰੰਧਾਵਾ ਕਹਿੰਦਾ ਵੀ ਸਾਡੇ ਹਰੀਸ਼ ਰਾਵਤ ਜਿਹੜੇ ਉੱਤਰਾਖੰਡ ਦੇ ਸੀ ਤੇ ਉਹਨਾਂ ਨੂੰ ਲੈਣ ਵਾਸਤੇ ਜਾਣਾ ਹੁੰਦਾ ਸੀ ਤੇ ਹੈਲੀਕਾਪਟਰ ਦੀ ਇੱਕ ਮੰਤਰੀ ਜਾਂ ਮੁੱਖ ਮੰਤਰੀ ਦਾ ਹੋਣਾ ਜ਼ਰੂਰੀ ਆ। ਜੇ ਮੰਤਰੀ ਬੈਠੇ ਤਾਂ ਵੀ ਜਾ ਸਕਦਾ ਹੈਲੀਕਾਪਟਰ। ਕਹਿੰਦਾ ਹੈਲੀਕਾਪਟਰ ਤੇ ਮੇਰੀ ਡਿਊਟੀ ਲੱਗਦੀ ਸੀ, ਮੈਂ ਜਾ ਕੇ ਲੈ ਕੇ ਆਉਂਦਾ ਸੀ ਉੱਤਰਾਖੰਡ ਤੋਂ ਉਹਨਾਂ ਨੂੰ ਪੰਜਾਬ ਦੇ ਹੈਲੀਕਾਪਟਰ ਦੇ ਉੱਤੇ, ਤੇ ਛੱਡ ਕੇ ਵੀ ਆਉਂਦਾ ਸੀਗਾ। ਉਹ ਤੇ ਇਹਨਾਂ ਨਿੱਜੀ ਪਾਰਟੀ ਪ੍ਰੋਬਲਮ ਹੋ ਗਿਆ ਨਾ, ਕਿਉਂ ਵਰਤੋਂ ਕੀਤੀ ਗਈ? ਗੱਲ ਤੇ ਇਹ ਵੀ ਹੈ। ਹੁਣ ਵੀ ਇਹੋ ਹੀ ਸੀ ਵੀ ਮੁੱਖ ਮੰਤਰੀ ਸਾਹਿਬ ਬਾਹਰ ਜਾਪਾਨ ਗਏ ਸੀ, ਸਾਊਥ ਕੋਰੀਆ ਗਏ ਸੀ, ਉਦੋਂ ਉਹਦੀ ਜਹਾਜ਼ ਦੀ ਦੁਰਵਰਤੋਂ ਹੁੰਦੀ ਰਹੀ। ਅਕਾਲੀਆਂ ਦੇ ਵੇਲੇ ਤੇ ਜਿਹੜੇ ਸਾਡੇ ਨਸ਼ਿਆਂ ਦੇ ਤਸਕਰ ਸੀ, ਉਹ ਹੈਲੀਕਾਪਟਰ ਦੀ ਵਰਤੋਂ ਕਰਦੇ ਰਹੇ। ਜਿਹੜੀ ਸਾਡੇ ਵੇਰਕਾ ਸਾਹਿਬ ਨੇ, ਵਕੀਲ ਸਾਹਿਬ, ਉਹਨਾਂ ਨੂੰ ਸੁਣੋ ਤੁਸੀਂ, ਉਹ ਕੀ ਕਹਿੰਦੇ? ਉਹ ਕਹਿੰਦੇ ਜਿਹੜਾ ਸੱਤਾ ਸੀਗਾ ਉਹ ਹੈਲੀਕਾਪਟਰ ਪੰਜਾਬ ਸਰਕਾਰ ਦੇ ਹੈਲੀਕਾਪਟਰ ਦੀ ਵਰਤੋਂ ਕਰਦਾ ਰਿਹਾ। ਇਸ ਕਰਕੇ ਹੈਲੀਕਾਪਟਰ ਦੁਰਵਰਤੋਂ ਹੋਈ, ਲੇਕਿਨ ਸਾਹਮਣੇ ਜਦੋਂ ਹੁਣ ਆਈ, ਉਹਨਾਂ ਨੇ ਆਪਣੀ ਉਜਾਗਰ ਕੀਤੀ, ਉਹਨਾਂ ਨੂੰ ਪਸੰਦ ਨਹੀਂ ਆਈ। ਚਾਹੀਦਾ ਸੀ ਜੇ ਕਿਤੇ ਮੈਚੁਰ ਸਰਕਾਰ ਹੁੰਦੀ, ਮੈਚੁਰ ਬੰਦੇ ਹੁੰਦੇ, ਤੇ ਉਹ ਇੰਨੀ ਗੱਲ ਕਹਿੰਦੇ, ਬਲਤੇਜ ਪੰਨੂ ਨੂੰ ਕਹਿੰਦੇ ਵੀ ਭਾਈ ਤੂੰ ਇਹਦਾ ਸਪਸ਼ਟੀਕਰਨ ਦੇ ਕੇ ਵੀ ਸਭ ਗਲਤ ਆ, ਦੱਸ, ਗੱਲ ਮੁੱਕ ਜਾਂਦੀ। ਤੇ ਪਰਚੇ ਪਰਚੇ ਦਰਜ ਕਰਕੇ ਉਹਨਾਂ ਆਪਣੀ ਗੱਲ ਇੱਕ ਮਰਿਆ ਸੱਪ ਗਲ 'ਚ ਪਾ ਲਿਆ। ਹੁਣ ਇਹ ਕਹਿੰਦੇ ਵੀ ਸੱਪ ਸਾਡੇ ਮਗਰੋਂ ਲਹਵੇ, ਉਹ ਲਹਿੰਦਾ ਨਹੀਂ ਹੁਣ, ਉਹ ਹੁਣ ਆਪਣਾ ਕੰਮ ਕਰਕੇ ਜਾਊਗਾ ਸੱਪ।
ਹੁਣ ਜੇ ਕਾਂਗਰਸ ਚੰਗੀ ਹੁੰਦੀ ਤੇ ਅਕਾਲੀ ਨਾ ਆਉਂਦੇ, ਜੇ ਅਕਾਲੀ ਤੇ ਕਾਂਗਰਸੀ ਦੋਵੇਂ ਚੰਗੇ ਹੁੰਦੇ ਤੇ ਫਿਰ ਬਦਲਾਅ ਵਾਲੀ ਸਰਕਾਰ ਨਾ ਆਉਂਦੀ, ਤੇ ਇਹਨਾਂ ਨੇ ਉਹਦੇ ਤੋਂ ਵੀ ਚਾਰ ਗੁਣਾ ਵੱਧ ਕਰ ਦਿੱਤਾ।
ਇੱਕ ਨਾਅਰਾ ਆਇਆ ਸੀ ਉਦੋਂ, ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕੋਈ ਤੀਜਾ ਹੋਰ। ਜੇ ਤੀਜਾ ਲੋਕਾਂ ਨੇ ਬੜਾ ਮੁਸਤੈਦੀ ਨਾਲ ਲੱਭਿਆ ਸੀ, ਬੜੇ ਜ਼ੋਰ ਸ਼ੋਰ ਨਾਲ ਲੱਭਿਆ ਸੀਗਾ। ਉਹ ਲੋਕ ਜਿੱਤ ਗਏ ਜਿਹੜੇ ਪਿੰਡ ਦੇ ਕਦੀ ਮੈਂਬਰ ਪੰਚਾਇਤ ਬਣਨ ਦੇ ਵੀ ਨਹੀਂ ਸੋਚਿਆ, ਉਹ ਜਿੱਤ ਕੇ ਲੋਕ ਐਮਐਲਏ ਬਣ ਗਏ। ਉਹ ਮਿੱਟੀ ਦੇ ਮਾਧੋ ਬਣ ਗਏ, ਉਹਨਾਂ ਕਦੀ ਆਵਾਜ਼ ਬੁਲੰਦ ਕੀਤੀ ਨਹੀਂ ਕਿਸੇ ਕਿਸਮ ਦੀ ਵੀ ਵਿਧਾਨ ਸਭਾ ਦੇ ਵਿੱਚ। ਇਸ ਕਰਕੇ ਇਹਨਾਂ ਨੇ ਵੀ ਲੋਕਾਂ ਦੇ ਮਨ ਖੱਟੇ ਕੀਤੇ ਆ। ਇੱਕ ਹਨੇਰੀ ਆਈ ਸੀ ਬੜੀ ਵੱਡੀ, ਉਹ ਹਨੇਰੀ ਦੇ ਵਿੱਚ ਲੋਕਾਂ ਨੂੰ ਆਸਾਂ ਸੀ ਵੀ ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕੀਤੇ, ਪਤਾ ਨਹੀਂ ਕੀ ਕਰ ਦੂਗੀ, ਕੀ ਨਹੀਂ ਕਰ ਦੂਗੀ। ਉਹ ਕੱਖ ਨਹੀਂ ਕਰ ਸਕੀ। ਉਹ ਉਹਨਾਂ ਨੂੰ ਵੀ ਨਖਿੱਧ ਸਾਬਤ ਹੋਈ ਤੇ ਹੁਣ ਲੋਕ ਸੋਚ ਰਹੇ ਕਰੀਏ ਕੀ ਅਸੀਂ। ਲੋਕਾਂ ਨੂੰ ਅਗਾਂਹ ਰਾਹ ਕੋਈ ਦਿਖਾਈ ਦਿੰਦਾ ਨਹੀਂ ਹੁਣ।
ਇਹ ਕੀ ਇਸੇ ਕਰਕੇ ਆਵਾਜ਼ ਬੁਲੰਦ ਕਰਨ ਵਾਲੇ ਪੱਤਰਕਾਰਾਂ ਦੀ ਆਵਾਜ਼ ਬੰਦ ਕਰਨੀ ਜਿਹੜੇ ਆ
ਨਹੀਂ, ਉਹ ਤੇ ਨਲਾਇਕੀ ਹੈ ਜੀ, ਉਹ ਤੇ ਸਰਕਾਰ ਦੀ ਬੱਜਰ ਨਲਾਇਕੀ ਹੈ। ਹੁਣ ਤੁਸੀਂ ਵੇਖੋ, ਅਕਾਲੀਆਂ ਨੇ ਪਰਚਾ ਬਲਤੇਜ ਪੰਨੂ ਤੇ ਨਹੀਂ ਕੀਤਾ? ਇਹ ਵੀ ਤੇ ਪੱਤਰਕਾਰ ਸੀ ਨਾ ਉਦੋਂ।
ਇਹ ਤੇ ਉਹਨਾਂ ਪਰਚਾ ਦਰਜ ਕੀਤਾ ਸੀ। ਸਭ ਤੋਂ ਪਹਿਲਾਂ ਬਲਤੇਜ ਪੰਨੂ ਦੇ ਹੱਕ ਦੇ ਵਿੱਚ ਅੰਮ੍ਰਿਤਸਰ 'ਚ ਅਸੀਂ ਆਵਾਜ਼ ਬੁਲੰਦ ਕੀਤੀ ਸੀ। ਮੈਨੂੰ ਕੈਨੇਡਾ ਤੋਂ ਫੋਨ ਆਏ, ਮੈਨੂੰ ਅਮਰੀਕਾ ਤੋਂ ਫੋਨ ਆਏ, ਮੈਨੂੰ ਕਈ ਪੱਤਰਕਾਰਾਂ ਦੇ ਫੋਨ ਆਏ, ਯਾਰ ਬਚਾਓ ਯਾਰ, ਉਹਨੂੰ ਇੰਟਰੋਗੇਸ਼ਨ ਹੋ ਰਹੀ, ਉਹਦੀ ਕੁੱਟਮਾਰ ਹੋਈ ਸੀ, ਪ੍ਰੋਟੈਸਟ ਕੀਤਾ, ਵੱਡਾ ਪ੍ਰੋਟੈਸਟ ਕੀਤਾ ਇੱਥੇ। ਗਾਂਹ ਅਸੀਂ ਨਾਲ ਜਿਹੜੇ ਅਸੀਂ ਚੇਤਾਵਨੀ ਸਰਕਾਰ ਨੂੰ ਵੀ ਜੇ ਇਮੀਡੀਏਟਲੀ ਇਹਦੇ ਤੇ ਤੁਸੀਂ ਆਹ ਤਸ਼ੱਦਦ ਬੰਦ ਨਾ ਕੀਤਾ ਤੇ ਅਸੀਂ ਜਿਹੜਾ ਵਾ ਉਹ ਪੂਰੇ ਪੰਜਾਬ 'ਚ ਮਿਲ ਛੱਡਾਂਗੇ। ਅਗਲੇ ਦਿਨ ਚੁੱਕ ਕੇ ਉਹਨੂੰ ਅਗਲਾ ਜੇਲ੍ਹ 'ਚ ਭੇਜ ਦਿੱਤਾ। ਅੱਜ ਉਹੀ ਜਿਹੜਾ ਬਲਤੇਜ ਪੰਨੂ ਆ, ਉਹ ਪੱਤਰਕਾਰ ਦਾ ਜਾਤੀ ਦੁਸ਼ਮਣ ਬਣਿਆ ਪਿਆ।
ਜਿਹੜੇ ਮੁੱਦਿਆਂ ਤੇ ਸਰਕਾਰ ਆਈ ਸੀ, ਬੰਦੀ ਸਿੰਘਾਂ ਤੋਂ ਰਿਹਾ ਕਰਾਉਣਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸੰਬੰਧੀ, ਗੁਰੂ ਗ੍ਰੰਥ ਸਾਹਿਬ ਗੁੰਮ ਹੋਏ ਆ, ਫਿਰ ਨਸ਼ਿਆਂ ਸੰਬੰਧੀ, ਇਹਨਾਂ ਸਾਰਿਆਂ ਮਸਲਿਆਂ ਤੇ ਅਜੇ ਤੱਕ ਕੋਈ ਹੱਲ ਨਿਕਲਦਾ ਨਜ਼ਰ ਆਇਆ?
ਉਹ ਹੱਲ ਨਿਕਲਣਾ ਹੀ ਨਹੀਂ ਜੀ। ਕੋਈ ਵੀ ਪਾਰਟੀ ਬੰਦੀ ਸਿੰਘਾਂ ਦੀ ਰਿਹਾਈ ਲਈ ਸਿੰਸੀਅਰ ਨਹੀਂ, ਕੋਈ ਵੀ ਪਾਰਟੀ ਪੰਜਾਬ ਦੇ ਮਸਲੇ ਲਈ ਸਿੰਸੀਅਰ ਨਹੀਂ। ਇਸ ਪਾਰਟੀ ਨੂੰ ਅਸੀਂ ਗੱਲ ਕਹਿੰਦੇ ਆ ਵੀ ਮੈਂ ਇੱਕ ਜਗਦੇਵ ਸਿੰਘ ਤਲਵੰਡੀ ਨੂੰ ਲੋਹ ਪੁਰਸ਼ ਕਹਿੰਦੇ ਹੁੰਦੇ ਸੀ ਕੱਲ੍ਹ, ਉਹਨੇ ਗੱਲ ਕੀਤੀ ਸੀਗੀ ਜਦੋਂ ਸ਼੍ਰੋਮਣੀ ਕਮੇਟੀ ਪ੍ਰਧਾਨ ਸੀ, ਉਹ ਕਹਿੰਦਾ ਆਹ ਕੀ ਹੈ? ਕਹਿੰਦਾ ਜੀ ਮਤੇ ਆ। ਕਾਹਦੇ ਮਤੇ ਆ? ਮਤੇ। ਉਹ ਕਹਿੰਦਾ ਜੀ ਮਤੇ ਜਿੰਨੇ ਮਰਜ਼ੀ ਕਰੀ ਜਾਓ, ਗੱਡਿਆਂ ਦੇ ਗੱਡੇ ਲੱਦ ਲਓ, ਕੱਖ ਫਰਕ ਨਹੀਂ ਪੈਣਾ ਜਿੰਨਾ ਚਿਰ ਜਾ ਕੇ ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ। ਇਹ ਸਰਕਾਰ ਨੇ ਕੀਤਾ ਕੀ? ਪਹਿਲਾਂ ਜੇ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਾਈਆਂ ਤਾਂ ਉਹਨਾਂ ਆਪਣੇ ਬਲਬੂਤੇ ਤੇ ਮਨਾਈਆਂ।
ਜਿੰਨਾ ਪ੍ਰਚਾਰ ਚੱਲ ਰਿਹਾ,
ਜੇ ਯੂਨੀਵਰਸਿਟੀ ਜਿਹੜੀ ਆ ਚੰਡੀਗੜ੍ਹ ਵਾਲੀ ਪੰਜਾਬ ਯੂਨੀਵਰਸਿਟੀ ਆ, ਉਹ ਜੇ ਕੇਂਦਰੀ ਯੂਨੀਵਰਸਿਟੀ ਨਹੀਂ ਬਣ ਸਕੀ ਤੇ ਉਹ ਸਿਰਫ ਵਿਦਿਆਰਥੀਆਂ ਕਰਕੇ ਨਹੀਂ ਬਣ ਸਕੀ। ਇਹਨਾਂ ਨੇ BBM ਦਾ ਕਬਜ਼ਾ ਕਰ ਲਿਆ ਕਿ ਨਹੀਂ ਲਿਆ ਅਗਲਿਆਂ ਨੇ? ਪਾਣੀਪਤ ਦੇ ਦਿੱਤਾ ਕਿ ਨਹੀਂ ਰਾਜਸਥਾਨ? ਸਭ ਕੁਝ, ਕਿਹੜਾ ਕੰਮ ਨਹੀਂ ਕੀਤਾ ਇਹਨਾਂ ਨੇ? ਇਹਨਾਂ ਨੇ ਇੱਕ ਵੀ ਮੋਰਚਾ ਦਾ ਕੇ ਦਿੱਲੀ ਨਹੀਂ ਲਾਇਆ ਵੀ ਇਸੇ ਕਰਕੇ ਸਾਡੇ ਤੇ CBI raid ਕਰ ਦੂਗੀ ਸਾਡੇ। ਉਹ ਭਾਈ ਜੇ ਲੋਕਾਂ ਦੀ ਗੱਲ ਕਰਨੀ ਹੈ ਤੇ ਫਿਰ ਇਹ ਪਰਵਾਹ ਨਾ ਕਰੋ ਤੁਸੀਂ, ਫਿਰ ਲੜੋ। ਇਸ ਕਰਕੇ ਇਹਨਾਂ 'ਚ ਲੜਨ ਦੀ ਸ਼ਕਤੀ ਨਹੀਂ ਹੈਗੀ। ਲੜਨ ਦੀ ਸ਼ਕਤੀ ਤੇ ਵੈਸੇ ਕਿਸੇ 'ਚ ਨਹੀਂ ਰਹੀ। ਜਿਹੜੇ ਅਕਾਲੀਆਂ ਨੇ ਮੋਰਚੇ ਲਾ ਕੇ ਪੰਜਾਬ ਦੀਆਂ ਕਈ ਮੰਗਾਂ ਮਨਾਈਆਂ ਸੀ, ਉਹਨਾਂ 'ਚ ਵੀ ਲੜਨ ਦੀ ਸ਼ਕਤੀ ਨਹੀਂ ਹੈਗੀ ਹੁਣ। ਉਹ ਵੀ ਹੁਣ ਏਸੀ ਗੱਡੀਆਂ ਤੇ ਏਸੀ ਕਾਰਾਂ 'ਚ ਰਹਿਣ ਗਿੱਝ ਗਏ।
ਸਰਕਾਰ ਨੂੰ ਇਸ ਸੰਬੰਧੀ ਆਪਾਂ ਕੀ ਸੁਨੇਹਾ ਦੇਣਾ ਚਾਹਾਂਗੇ ਕਿ ਜਿਹੜੇ ਪੱਤਰਕਾਰਾਂ ਤੇ
ਅਸੀਂ ਇਹੀ ਸੁਨੇਹਾ ਦੇਵਾਂਗੇ ਵੀ ਪੱਤਰਕਾਰਾਂ ਦਾ ਕੰਮ ਹੁੰਦਾ ਵੀ ਸਰਕਾਰ ਦੀਆਂ ਪਾਲਿਸੀਆਂ ਲੋਕਾਂ ਤੱਕ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਣਾ। ਜੇ ਤੁਹਾਡੀ ਕੋਈ ਆਲੋਚਨਾ ਹੁੰਦੀ ਹੈ ਤਾਂ ਤੁਸੀਂ ਉਹਦਾ ਸੁਧਾਰ ਕਰੋ, ਉਹਨਾਂ ਤੇ ਪਰਚੇ ਦਰਜ ਨਾ ਕਰੋ। ਉਹਨਾਂ ਨੂੰ ਆਪਣਾ ਜਵਾਬ ਦਿਓ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤੁਹਾਡੇ ਕੋਲ ਬਲਤੇਜ ਪੰਨੂ ਆ, ਕੁਲਦੀਪ ਧਾਰੀਵਾਲ ਆ, ਹੋਰ ਤੁਹਾਡੇ ਨੀਲ ਗਰਗ ਨੇ, ਕਈ ਤੁਹਾਡੇ ਬੁਲਾਰੇ ਨੇ, ਦੇਣ ਜਵਾਬ, ਕੋਈ ਗੱਲ ਨਹੀਂ ਉਹਨਾਂ ਦਾ। ਜੇ ਤੁਸੀਂ ਸੱਚੇ ਹੋ ਤਾਂ ਜਵਾਬ ਦਿਓ, ਜੇ ਝੂਠੇ ਤੇ ਠੀਕ ਹੈ ਤਾਂ ਸੁਧਾਰ ਕਰੋ ਆਪਣਾ ਉਹਦੇ 'ਚ। ਇਸ ਕਰਕੇ ਸਾਡਾ ਹੈ ਵੀ ਡੈਮੋਕ੍ਰੇਸੀ ਦਾ ਕਤਲ ਨਾ ਕਰੋ। ਇਹ ਡੈਮੋਕ੍ਰੈਟਿਕ ਕੰਟਰੀ ਆ ਜਿੱਥੇ liberty to speech ਹੈਗੀ ਹੈ, ਤੇ ਜੇ ਤੁਸੀਂ ਉਹਨੂੰ ਬੰਦ ਕਰੋਗੇ ਤੇ ਉਹ ਫਿਰ ਲੋਕ ਜਿਹੜੇ ਨਹੀਂ ਬਰਦਾਸ਼ਤ ਕਰਨਗੇ, ਲੋਕ ਫਿਰ ਤੁਹਾਨੂੰ ਜਿਹੜਾ ਅਗਲਾ ਸਬਕ ਸਿਖਾ ਦੇਣਗੇ ਕਿ ਇੱਥੇ ਵੋਟ ਦਾ ਰਾਜ ਆ। ਲੋਕਾਂ ਨੇ ਆਪਣੀ ਜਦੋਂ ਮਤਦਾਨ ਕਰਨਾ ਨਾ 27 ਦੇ ਵਿੱਚ, ਤੇ 27 ਫਰਵਰੀ ਕਿਤੇ 2027 ਜਿਹੜੀ ਆ 27 ਹੋਣੀ, ਉਹ 'ਚ ਕਿਤੇ ਤਬਦੀਲ ਹੋ ਜਾਵੇ ਕਿਤੇ।